ਅੱਜ ਸਮਰਾਲਾ ਵਿਖੇ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਵੱਲੋਂ ਪੰਜਾਬ ਯੂਥ ਪ੍ਰਧਾਨ ਰਮਨ ਵਡੇਰਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਧਾਨ ਅਤੇ ਮੈਂਬਰਾਂ ਦੇ ਨਾਲ ਸਮਰਾਲਾ ਵਿੱਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਹਰੀਸ਼ ਸਿੰਗਲਾ ਵੱਲੋਂ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲੈਂਦੇ ਕਿਹਾ ਕਿ ਪੰਜਾਬ ਵਿੱਚ ਪੰਜਾਬ ਦੀ ਸਰਕਾਰ ਅਨਪੜ੍ਹਾਂ ਦੇ ਹੱਥ ਆ ਗਈ ਹੈ, ਜਿਸ ਕਾਰਨ ਪੰਜਾਬ ਨੂੰ ਹੋਰ ਕਰਜ਼ਈ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪੈਟਰੋਲ ਅਤੇ ਡੀਜ਼ਲ ਤੇ ਪੰਜਾਬ ਵਿੱਚ ਵਾਧੂ ਟੈਕਸ ਲਗਾਇਆ ਗਿਆ, ਜਿਸ ਕਾਰਨ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ। ਦੂਸਰਾ, ਬਿਜਲੀ ਬਿੱਲ 'ਚ ਮਾਫ ਕੀਤੇ 3 ਰੁਪਏ ਯੂਨਿਟ ਪ੍ਰਤੀ ਦੇ ਹਿਸਾਬ ਨਾਲ ਦੁਬਾਰਾ ਵਾਧਾ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਜਿਸ ਕਾਰਨ ਅੱਜ ਹਰ ਜ਼ਿਲ੍ਹੇ, ਹਰ ਕਸਬੇ ਵਿੱਚ ਲੁੱਟਾਂ ਖੋਹਾਂ ਅਤੇ ਕਤਲ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਆਓ ਝਾਤ ਮਾਰਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ ਵੱਲ।
ਸਮਰਾਲਾ ਦੇ ਵਿੱਚ ਸਾਡੇ ਪੰਜਾਬ ਯੂਥ ਪ੍ਰਧਾਨ ਰਮਨ ਵਡੇਰਾ ਜੀ ਦੇ ਇੱਥੇ ਰੱਖੀ ਗਈ ਸੀ, ਜਿਸ ਦੇ ਵਿੱਚ 15 ਜ਼ਿਲ੍ਹਾ ਪ੍ਰਧਾਨ ਤੇ ਕੁਝ ਸਟੇਟ ਬਾਡੀ ਦੇ ਅਹੁਦੇਦਾਰਾਂ ਨੂੰ ਵੀ ਬੁਲਾਇਆ ਗਿਆ ਸੀ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਇੱਥੇ ਬਹਿ ਕੇ ਸਾਰੀ ਵਿਚਾਰ ਚਰਚਾ ਕੀਤੀ ਗਈ ਹੈ ਤੇ ਸਭ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਇੱਕ ਸਮੱਸਿਆ ਪੰਜਾਬ ਦੇ ਵਿੱਚ ਬੜੀ ਵੱਡੀ ਖੜ੍ਹੀ ਹੋਈ ਹੈ ਕਿ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਜੋ ਵਾਅਦੇ ਲੋਕਾਂ ਨਾਲ ਕਰਕੇ ਆਈ ਸੀ, ਇਹ ਕਹਿੰਦੇ ਸੀ 30,000 ਕਰੋੜ ਰੁਪਈਆ ਅਸੀਂ ਮਾਈਨਿੰਗ ਦੇ ਵਿੱਚੋਂ ਇਕੱਠਾ ਕਰ ਲਾਂਗੇ, 30,000 ਕਰੋੜ ਰੁਪਈਆ ਅਸੀਂ ਸ਼ਰਾਬ ਪਾਲਿਸੀ ਦੇ ਵਿੱਚੋਂ ਇਕੱਠਾ ਕਰ ਲਾਂਗੇ, ਲੇਕਿਨ ਲੋਕਾਂ ਦੇ ਭਾਰ ਨਹੀਂ ਪਾਵਾਂਗੇ। ਮਹਿਲਾਵਾਂ ਨੂੰ 1-1 ਹਜ਼ਾਰ ਰੁਪਈਆ ਹਰ ਮਹੀਨੇ ਮਿਲੂਗਾ, ਨਾ ਤਾਂ ਮਹਿਲਾਵਾਂ ਨੂੰ ਕੋਈ ਪੈਸਾ ਮਿਲਿਆ, ਨਾ ਕਿਤੇ ਮਾਈਨਿੰਗ ਰੁਕੀ, ਨਾ ਸ਼ਰਾਬ ਪਾਲਿਸੀ ਚੋਂ ਪੈਸੇ ਇਕੱਠੇ ਹੋਏ। ਉਲਟਾ ਸਾਡਾ ਪੰਜਾਬ ਰੋਜ਼ ਕਰਜ਼ਈ ਹੋ ਰਿਹਾ। ਹੁਣ ਵੀ ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀ ਕਿ ਸੈਂਟਰ ਨੂੰ 10,000 ਕਰੋੜ ਰੁਪਈਆ ਹੋਰ ਕਰਜ਼ਾ ਮੰਗਿਆ। ਪਹਿਲੇ ਹੀ ਬਹੁਤ ਕਰਜ਼ੇ 'ਚ ਸਾਡਾ ਪੰਜਾਬ ਜਦੋਂ ਆਤੰਕਵਾਦ ਦਾ ਕਾਲਾ ਦੌਰ ਸੀਗਾ। ਹੁਣ ਪਹਿਲਾਂ ਇਹਨਾਂ ਨੇ ਇੱਕ ਰਜਿਸਟਰੀਆਂ ਦੇ ਕਲੈਕਟਰ ਰੇਟ ਵਧਾਤੇ, ਉਹ ਵੀ 70% ਤੱਕ। ਜਿਹਦਾ ਖਰਚਾ 70,000 ਰੁਪਏ, 60,000 ਰੁਪਏ ਵੀ ਰਜਿਸਟਰੀ ਦੇ ਆਉਂਦਾ ਸੀ, ਉਹ 1 ਲੱਖ ਆਉਣ ਲੱਗ ਗਿਆ। ਹੁਣ ਇਹਨਾਂ ਨੇ ਚੱਕ ਕੇ ਬੱਸਾਂ ਦੇ ਕਿਰਾਏ ਵਧਾਤੇ, ਪੈਟਰੋਲ ਡੀਜ਼ਲ ਤੇ ਵੈਟ ਲਾਤਾ। ਸੈਂਟਰ ਤਾਂ ਪੈਟਰੋਲ ਡੀਜ਼ਲ ਦੇ ਰੇਟ ਘਟਾ ਰਿਹਾ ਹੈ, ਪੰਜਾਬ ਸਰਕਾਰ ਵੈਟ ਲਾ ਕੇ ਉਸ ਨੂੰ ਵਧਾ ਰਹੀ ਹੈ। ਬਿਜਲੀ ਦੇ ਬਿੱਲਾਂ ਤੇ ਜਿਹੜਾ ਇਹ 600 ਯੂਨਿਟ ਦਾ ਦਾਅਵਾ ਕਰਦੇ ਆ ਫ੍ਰੀ ਦੇਣ ਦਾ, ਇਹਨਾਂ ਨੇ ਹੁਣ 5 ਰੁਪਏ ਵਾਲਾ ਯੂਨਿਟ 8 ਰੁਪਏ ਕਰਤਾ। ਹਾਂਜੀ, ਵੀ ਲੋਕਾਂ ਦਾ ਬੇਵਕੂਫ ਨਾ ਬਣਾਓ। ਇਸੇ ਲਈ ਅਸੀਂ ਕਹਿੰਦੇ ਇੱਕ ਰਣਨੀਤੀ ਤਿਆਰ ਕਰ ਰਹੇ ਹਾਂ। ਜਲਦੀ ਕੋਰ ਕਮੇਟੀ ਦਾ ਗਠਨ ਕੀਤਾ ਜਾਊਗਾ, ਫਾਈਨੈਂਸ਼ੀਅਲ ਕਮੇਟੀ ਦਾ, ਅਨੁਸ਼ਾਸਨ ਕਮੇਟੀ ਦਾ ਸ਼ਿਵ ਸੈਨਾ ਵੱਲੋਂ ਗਠਨ ਇੱਕ ਹਫ਼ਤੇ ਦੇ ਵਿੱਚ ਕਰ ਦਿੱਤਾ ਜਾਊਗਾ।
ਤੇ ਇਹਦੀ ਰਣਨੀਤੀ ਬਣਾ ਕੇ ਪੰਜਾਬ ਸਰਕਾਰ ਦੇ ਖਿਲਾਫ ਸ਼ਿਵ ਸੈਨਾ ਕਹਿੰਦਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਔਰ ਇਸ ਮਹਿੰਗਾਈ ਦੇ ਖਿਲਾਫ, ਇਹਨਾਂ ਟੈਕਸਾਂ ਦੇ ਖਿਲਾਫ ਵੱਡਾ ਅੰਦੋਲਨ ਕਰਨ ਜਾ ਰਹੀ ਹੈ। ਉਹ ਵੀ ਤਿੰਨ ਚਾਰ ਸਟੈਪਾਂ ਦੇ ਵਿੱਚ ਹੋਏਗਾ। ਜਿਵੇਂ ਪਹਿਲੇ ਸਟੈਪ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣਾ, ਦੂਜੇ ਸਟੈਪ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖਣਾ, ਤੀਜੇ ਸਟੈਪ ਦੇ ਵਿੱਚ ਹਰ ਡੀਸੀ ਹੈੱਡਕੁਆਟਰ 'ਤੇ ਧਰਨਾ ਦੇਣਾ, ਚੌਥਾ ਸਟੈਪ ਹੋਊਗਾ ਸਾਡਾ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ। ਇਸੇ ਲਈ ਜਿਹੜਾ ਅਸੀਂ ਅੱਜ ਬੈਠਕ ਜਿਹੜੀ ਕੀਤੀ ਸੀ ਕਹਿੰਦਾ।
ਸਿੰਘ ਜੀ, ਗੱਲ ਕਰੀਏ ਸਕੂਲਾਂ ਦੇ ਵਿੱਚ ਮਾਸਟਰ ਨਹੀਂ, ਹਸਪੀਟਲਾਂ ਵਿੱਚ ਡਾਕਟਰ ਨਹੀਂ, ਤੇ ਆਪਾਂ ਗੱਲ ਕਰੀਏ ਪੁਲਿਸ ਥਾਣਿਆਂ ਵਿੱਚ ਪੁਲਿਸ ਦੀ ਨਫਰੀ ਬਹੁਤ ਘੱਟ ਆ, ਤੇ ਮਾਨ ਸਰਕਾਰ ਕਿਹੜੇ ਬਦਲਾਅ ਦੀ ਗੱਲ ਕਰੇ?
ਡਾਕਟਰ ਹੜਤਾਲ ਤੇ ਚੱਲ ਗਏ, ਬਿਜਲੀ ਮਹਿਕਮੇ ਵਾਲੇ ਹੜਤਾਲ ਤੇ ਨੇ 3 ਦਿਨ ਤੋਂ, ਲੋਕ ਪਰੇਸ਼ਾਨ ਨੇ। ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਗੁਜ਼ਾਰੀ?
ਮੈਂ ਤਾਂ ਪਹਿਲਾਂ ਹੀ ਦੱਸ ਚੁੱਕਿਆ ਜੀ, ਕਹਿੰਦਾ ਵੀ ਇਹ ਅਨਪੜ੍ਹ ਬੰਦਿਆਂ ਨੂੰ, ਅਨਾੜੀ ਬੰਦਿਆਂ ਦੇ ਹੱਥ ਸਰਕਾਰ ਆ ਗਈ। ਜੇ ਅਨਾੜੀ ਬੰਦਾ ਸਟੀਅਰਿੰਗ 'ਤੇ ਬੈਠੂਗਾ ਤਾਂ ਐਕਸੀਡੈਂਟ 100%। ਕਿਉਂਕਿ ਇਹਨਾਂ ਨੂੰ ਰਾਜਨੀਤੀ ਦਾ ਤਜਰਬਾ ਨਹੀਂ ਹੈ। ਇਹ ਤਾਂ ਸਾਡੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ, ਇਮੋਸ਼ਨਲ ਬਲੈਕਮੇਲ ਕਰਕੇ ਸਰਕਾਰ ਬਣਾਈ ਹੈ ਇਹਨਾਂ ਨੇ। ਅੱਜ ਇੰਨੀ ਲੁੱਟ ਮੱਚੀ ਹੋਈ ਹੈ, ਕਰਪਸ਼ਨ ਕਹਿੰਦੇ ਸੀ, ਬਿਨਾਂ ਕਰਪਸ਼ਨ ਮੈਨੂੰ ਪੰਜਾਬ ਦਾ ਕੋਈ ਬੰਦਾ ਉੱਠ ਕੇ ਕਹਿ ਦੇਵੇ ਬਿਨਾਂ ਕਰਪਸ਼ਨ ਤੋਂ ਕੋਈ ਕੰਮ ਹੋ ਰਿਹਾ। ਥਾਣੇ 'ਚ ਨਫਰੀ ਦੀ ਗੱਲ ਹੈ, ਥਾਣੇ 'ਚ ਨਫਰੀ ਕਿੱਥੋਂ ਆਉਣੀ ਹੈ? ਹਰ ਮਹੀਨੇ ਮੇਰੀ ਜਾਣਕਾਰੀ ਮੁਤਾਬਕ ਪੰਜਾਬ ਦੇ ਵਿੱਚ ਮਹੀਨੇ ਦੀ ਐਵਰੇਜ ਤੁਹਾਨੂੰ ਦੱਸਣ ਲੱਗਿਆ, 400 ਬੰਦਾ ਰਿਟਾਇਰ ਹੋ ਰਿਹਾ, ਸਾਲ ਦਾ 5000 ਬੰਦਾ ਰਿਟਾਇਰ ਹੋ ਜਾਂਦਾ। 70,000 ਚੋਂ 5000 ਰਿਟਾਇਰ ਹੋ ਜੂਗਾ, ਕਹਿੰਦਾ 10% ਘੱਟ ਗਿਆ, ਸਾਲ ਦੇ ਵਿੱਚ ਕਿੰਨਾ ਹੋ ਗਿਆ ਦੇਖ ਲਓ। ਹਾਂਜੀ, 3 ਸਾਲਾਂ ਦੇ ਵਿੱਚ 15,000 ਬੰਦਾ ਰਿਟਾਇਰ ਹੋ ਗਿਆ, ਭਰਤੀ ਇਹਨਾਂ ਨੇ ਕੀਤੀ ਕੋਈ ਨਹੀਂ। ਜੇ ਅੱਜ ਅਸੀਂ ਭਰਤੀ ਕਰਦੇ ਹਾਂ, ਉਸਨੂੰ ਟ੍ਰੇਨਿੰਗ ਟਰੂਨਿੰਗ ਕਰਾਉਂਦੇ 2 ਸਾਲ ਲੱਗ ਜਾਂਦੇ ਨੇ। ਜਦੋਂ ਪੁਲਿਸ ਲਾਈਨ ਦੇ ਵਿੱਚ ਪਹੁੰਚਦਾ, ਥਾਣੇ ਦੇ ਵਿੱਚ ਪਹੁੰਚਦਾ, ਉਹਦੇ ਲਈ ਸਾਨੂੰ 2-2.5 ਸਾਲ ਦਾ ਟਾਈਮ ਚਾਹੀਦਾ। ਇਹ ਤਾਂ ਹਾਲੇ ਇਸ ਸਾਲ ਦੇ ਵਿੱਚ 24 ਦੇ ਵਿੱਚ ਇੰਨੀ ਰਿਟਾਇਰਮੈਂਟ ਹੈ ਪੁਲਿਸ ਦੇ ਵਿੱਚ, ਤੁਹਾਨੂੰ ਬੰਦੇ ਨਹੀਂ ਲੱਭਣਾ।
ਪੰਜਾਬ ਦੀ ਗੱਲ ਕਰੀਏ, ਕਤਲੋ ਗਾਰਤ ਹੋ ਰਹੀ ਹੈ, ਦਿਨੋਂ ਗੋਲੀਆਂ ਮਾਰੀਆਂ ਜਾਂਦੀਆਂ ਘਰਾਂ ਦੇ ਵਿੱਚ ਵੜ ਕੇ, NRI ਦੇ ਮਾਰੀਆਂ ਗਈਆਂ ਪਿੱਛੇ ਜੇ, ਹੋਰ ਵੀ ਕਈ ਜਗ੍ਹਾ ਤੇ ਵੀ ਐਸੇ ਵਾਰਦਾਤਾਂ।
ਰੋਜ਼ ਹੀ NRI, ਆੜ੍ਹਤੀਆ, ਆਮ ਬੰਦਾ, ਰੋਜ਼ ਕਿਤੇ ਨਾ ਕਿਤੇ ਵਪਾਰੀ ਕਿਤੇ ਫਰੋਤੀ ਜਿਸਦਾ ਫੋਨ ਆਉਂਦਾ, ਫਰੋਤੀ ਉਹ ਪੁਲਿਸ ਨੂੰ ਦੱਸ ਵੀ ਦਿੰਦਾ। ਫਰੋਤੀ ਮੰਗਣ ਵਾਲਾ ਫਰੋਤੀ ਨਾ ਦੇਣ ਤੇ ਗੋਲੀਆਂ ਚਲਾ ਕੇ ਜਾਂਦਾ ਸਰੇਆਮ। ਇੱਕ ਵਾਰ ਫਰੋਤੀ ਨਹੀਂ ਦਿੱਤੀ, ਇੱਕ ਵਾਰ ਉਹ ਨਹੀਂ ਬਚ ਗਿਆ, ਦੁਬਾਰਾ ਫੇਰ ਫਾਇਰਿੰਗ ਹੁੰਦੀ ਹੈ। ਸਿਸਟਮ ਟੋਟਲੀ ਫੇਲ ਹੋ ਚੁੱਕਿਆ ਕਹਿੰਦਾ। ਹਾਂਜੀ, ਸਿਰਫ ਧੱਕਾ ਕਰ ਰਹੀ ਹੈ ਮਾਨ ਸਰਕਾਰ। ਜੇ ਅਸੀਂ ਭਗਵਾਨ ਰਾਮ ਦੀ ਯਾਤਰਾ ਕੱਢਣੀ ਹੋਵੇ ਕਹਿੰਦੇ ਤਾਂ ਸਾਨੂੰ ਚੱਕ ਕੇ ਜੇਲ੍ਹ ਭੇਜ ਦਿੰਦੇ ਨੇ। ਕੀ ਗੁਨਾਹ ਜੀ ਭਗਵਾਨ ਰਾਮ ਦੀ ਯਾਤਰਾ ਕੱਢਣਾ ਹੋਊਗਾ? ਉਹਦੇ ਲਈ ਵੀ ਹਫ਼ਤੇ ਤੱਕ ਸਾਡਾ ਇੱਕ 21 ਮੈਂਬਰਾਂ ਦਾ ਵਫਦ ਸੀਐਮ ਦੀ ਕੋਠੀ ਰਾਮ ਭਗਵਾਨ ਦੇ ਝੰਡੇ ਲੈ ਕੇ ਜਾਊਗਾ ਔਰ ਉਹਦੀ ਪਰਮਿਸ਼ਨ ਮੰਗਾਂਗੇ ਕਿ ਰਾਮ ਭਗਵਾਨ ਦੀ ਯਾਤਰਾ ਕੱਢਣ ਲਈ ਸਾਨੂੰ ਪਰਮਿਸ਼ਨ ਦਿੱਤੀ ਜਾਵੇ। 11 ਅਕਤੂਬਰ ਨੂੰ ਅਸੀਂ ਪਟਿਆਲੇ ਕੱਢਣੀ ਹੈ।
ਜੈ ਸ਼੍ਰੀ ਰਾਮ ਜੀ। ਮੈਂ ਰਮਨ ਵਡੇਰਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਯੂਥ। ਅੱਜ ਅਸੀਂ 15 ਜ਼ਿਲ੍ਹਿਆਂ ਤੋਂ ਆਪਣੇ ਮੈਂਬਰ ਬੁਲਾਏ ਸੀ, ਜਿਨ੍ਹਾਂ ਚੋਂ ਇੱਕ ਇੱਕ ਮੈਂਬਰ ਦੀ ਮੇਨ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲਵਾਈ ਸੀਗੀ। ਸਾਡੀ ਇਹ ਪਰਸਨਲ ਮੀਟਿੰਗ ਸੀਗੀ। ਕਹਿਣ ਦਾ ਮਤਲਬ ਕਿਉਂ ਸਾਡਾ ਥੋੜ੍ਹਾ ਅਨੁਸ਼ਾਸਨ ਖਰਾਬ ਹੋ ਰਿਹਾ ਸੀਗਾ। ਜਿਹੜੀ ਸਾਡੀ ਪਾਰਟੀ ਸੀਗੀ, ਇਹਦੇ 'ਚ ਵਰਕਰ ਕੁਛ ਕੰਮ ਨਹੀਂ ਕਰਦੇ ਸੀਗੇ, ਕੁਛ ਡਿਨਾਈ ਕਰ ਦਿੰਦੇ ਸੀ। ਜਿਵੇਂ ਕੋਈ ਪ੍ਰੋਗਰਾਮ ਦਿੱਤਾ ਜਾਂਦਾ, ਉਹਦੇ ਲਈ ਅਸੀਂ ਕੋਈ ਕੋਰ ਕਮੇਟੀ ਬਣਾਉਣੀ ਸੀ, ਇੱਕ ਫਾਈਨੈਂਸ਼ੀਅਲ ਕਮੇਟੀ ਬਣਾਉਣੀ ਸੀ। ਕੋਈ ਡਿਸੀਜਨ ਲਈ ਸਾਰੇ ਜਿਵੇਂ ਕੋਰ ਕਮੇਟੀ ਦਾ ਗਠਨ ਕਰਨਾ ਸੀ। ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਕੋਈ ਮੇਨ ਜਿਵੇਂ ਸਾਡੇ ਪ੍ਰਧਾਨ ਜੀ ਨੇ, ਇਹਨਾਂ 'ਤੇ ਕੋਈ ਵਿਪਤਾ ਪੈਂਦੀ ਹੈ, ਅਤੇ ਉਸ ਤੋਂ ਬਾਅਦ ਕੋਰ ਕਮੇਟੀ 'ਚ ਕੋਈ ਡਿਸੀਜਨ ਨਹੀਂ ਲੈਂਦਾ ਸੀਗਾ। ਇਸ ਲਈ ਅਸੀਂ 11 ਮੈਂਬਰਾਂ ਦੀ ਇੱਕ ਕਮੇਟੀ ਦਾ ਗਠਨ ਕੀਤਾ। ਉਹ ਪ੍ਰਧਾਨ ਜੀ ਜਲਦੀ ਹੀ ਨਾਂ ਲਾਂਚ ਕਰਨਗੇ। ਉਹਦੇ 'ਚ ਇਹ ਹੋਏਗੀ, ਜੇ ਕਿਸੇ 'ਤੇ ਵਿਪਤਾ ਪੈਂਦੀ ਹੈ, ਜਿਵੇਂ ਪ੍ਰਧਾਨ ਜੀ 'ਤੇ ਪੈਂਦੀ ਹੈ ਜਾਂ ਮੇਰੇ 'ਤੇ ਪੈਂਦੀ ਹੈ, ਰੋਹਿਤ ਜੀ 'ਤੇ ਪੈਂਦੀ ਆ, ਉਸ ਤੋਂ ਬਾਅਦ ਬਾਕੀ ਜਿਹੜੇ ਵਰਕਰ ਹੋਣਗੇ ਉਹ ਡਿਸੀਜਨ ਲੈਣਗੇ ਕਿ ਉੱਥੇ ਕੂਚ ਕਰਨਾ ਜਾਂ ਆਪਣੇ ਆਪਣੇ ਜ਼ਿਲ੍ਹਿਆਂ 'ਚ ਪ੍ਰੋਸੈਸ ਕਰਨਾ। ਇੱਦਾਂ ਦੇ ਜੋ ਵੀ ਪਾਰਟੀ ਦੇ ਮੁੱਦੇ ਹੋਣਗੇ, ਉਹ ਲੈਵਲ 'ਤੇ ਅਸੀਂ ਅੱਜ ਮੀਟਿੰਗ ਕੀਤੀ ਸੀ। ਮਹਿਲਾ ਮੰਡਲ ਦੀ ਅਸੀਂ ਅੱਜ ਨਾਲ ਮੀਟਿੰਗ ਕੀਤੀ ਸੀ ਕਿ ਸਟਰੋਂਗ ਕਿੱਦਾਂ ਕਰਨੀ ਆ। ਅਸੀਂ ਆਪਣੇ ਜਿੰਨੇ ਵੀ ਵਰਕਰ ਸੀ, ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਭਾਈ ਆਪਣੇ ਆਪਣੇ ਜ਼ਿਲ੍ਹਿਆਂ 'ਚ ਸਭ ਤੋਂ ਪਹਿਲਾਂ ਮੈਂਬਰਸ਼ਿਪ ਅਭਿਆਨ ਸ਼ੁਰੂ ਕਰੋ। ਫ੍ਰੀ ਮੈਂਬਰਸ਼ਿਪ ਅਭਿਆਨ ਹੋਏਗਾ। ਜ਼ਿਲ੍ਹਾ ਪ੍ਰਧਾਨ ਆਪਣੇ ਵੱਲੋਂ ਹੀ ਜਿਹੜਾ ਕਾਰਡ ਦੀ ਇਹ ਪੇ ਕਰਨ ਦੀ ਉਹ ਹੋਏਗੀ, ਉਹ ਜ਼ਿਲ੍ਹਾ ਪ੍ਰਧਾਨ ਆਪਣੇ ਕੋਲੋਂ ਦੇਗਾ ਜਾਂ ਆਪਣੇ ਵਰਕਰਾਂ ਨਾਲ ਜਿੱਦਾਂ ਵੀ ਡਿਸਕਸ ਹੋਏਗੀ ਉਹ ਆਪੇ ਕਰੇਗਾ। ਅਤੇ ਮੈਂਬਰਸ਼ਿਪ ਅਭਿਆਨ ਚਾਲੂ ਕੀਤਾ ਜੀ, ਅਸੀਂ ਕੋਰ ਕਮੇਟੀ ਦਾ ਗਠਨ ਕੀਤਾ ਅਤੇ ਆਉਣ ਵਾਲੀ 11 ਤਰੀਕ ਨੂੰ ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਪਟਿਆਲਾ 'ਚ ਅਸੀਂ ਰਾਮ ਯਾਤਰਾ ਕੱਢ ਰਹੇ ਹਾਂ ਅਤੇ ਉਹਦੇ ਵਿੱਚ ਸਾਰਾ ਪੰਜਾਬ ਸ਼ਮੂਲੀਅਤ ਕਰੇਗਾ।